ਤੁਹਾਡੇ ਵਿੱਚੋਂ ਹਰੇਕ ਆਪਣੇ ਗੁਆਂਢੀ ਤੋਂ ਚੌਕਸ ਰਹੇ।
ਬਾਈਬਲ ਤੇ ਆਖਦੀ ਆ, ਗਵਾਂਢੀ ਨੂੰ ਪਿਆਰ ਕਰ। ਹਾਂ, ਸਾਨੂੰ ਤੇ ਦੁਹਾਈ ਦੇ ਦੇ ਕੇ ਆਖਿਆ ਗਿਆ ਕਿ ਆਪਣੇ ਗਵਾਂਢੀ ਨੂੰ ਆਪਣੇ ਵਰਗਾ ਪਿਆਰ ਕਰੋ। ਔਰ ਆਹ ਕਿਹੜੀ ਆਇਤ ਆ, ਆਪਣੇ ਗਵਾਂਢੀ ਤੋਂ ਚੌਕਸ ਰਹੋ? ਅੱਗੇ ਪੜ੍ਹਦੇ ਹਾਂ ਕਲੈਰੀਫਿਕੇਸ਼ਨ ਦੇ ਲਈ। ਹਰੇਕ ਆਪਣੇ ਗਵਾਂਢੀ ਤੋਂ ਚੌਕਸ ਰਹੇ।
ਤੁਸੀਂ ਕਿਸੇ ਭਰਾ ਉੱਤੇ ਭਰੋਸਾ ਨਾ ਰੱਖੋ।
ਆਪਣੇ ਭਰਾ ਨੂੰ ਆਪਣੇ ਜਿਹਾ ਪਿਆਰ ਕਰ। ਬਾਈਬਲ ਕਹਿ ਰਹੀ ਆ ਅੱਗੇ ਜਾ ਕੇ ਕਿ ਆਪਣੀ ਕੁਰਬਾਨੀ ਤਾਂ ਚੜ੍ਹਾ, ਪਹਿਲਾਂ ਆਪਣੇ ਭਰਾ ਦੇ ਨਾਲ ਮੇਲ ਮਿਲਾਪ ਕਰ। ਇੱਥੇ ਬਾਈਬਲ ਕਹਿ ਰਹੀ ਆ, ਹਰੇਕ ਆਪਣੇ ਭਰਾ ਤੇ ਭਰੋਸਾ ਵੀ ਨਾ ਕਰੇ। ਇਹਦਾ ਮਤਲਬ ਹਰ ਭਰਾ ਭਰਾ ਨਹੀਂ ਹੈ। ਹਰ ਗਵਾਂਢੀ ਗਵਾਂਢੀ ਨਹੀਂ ਹੈ। ਕਹਿੰਦਾ ਹਰੇਕ ਆਪਣੇ ਗਵਾਂਢੀ ਤੋਂ ਚੌਕਸ ਰਹੇ, ਤੁਸੀਂ ਕਿਸੇ ਭਰਾ ਉੱਤੇ ਭਰੋਸਾ ਨਾ ਰੱਖੋ। ਕਿਉਂ? ਪੁੱਛੋ ਕਿਉਂ? ਸਾਰਿਆਂ ਨੇ ਨਹੀਂ ਪੁੱਛਣਾ। ਨੌਵਾਂ ਅਧਿਆਏ ਦੀ 8ਵੀਂ ਆਇਤ ਪੜ੍ਹੋ, ਇੱਥੇ ਅਸੀਂ ਫੇਰ ਆਂਦੇ ਹਾਂ।
ਉਹਨਾਂ ਦੀ ਜੀਭ ਮਾਰ ਸੁੱਟਣ ਵਾਲਾ ਬਾਣ ਹੈ।
ਇਸ ਲਈ ਸੁਚੇਤ ਰਹੋ ਕਿ ਉਹਨਾਂ ਦੀ ਜੀਭ ਮਾਰ ਸੁੱਟਣ ਵਾਲਾ ਬਾਣ ਆ। ਉਵੇਂ ਬਾਣ ਨਹੀਂ ਗੇ ਹੈਗੇ, ਅੱਜ ਕੱਲ੍ਹ ਤੀਰਾਂ ਦਾ ਜ਼ਮਾਨਾ ਨਹੀਂ ਆ, ਪਰ ਅੱਜ ਕੱਲ੍ਹ ਜੀਭ ਹੀ ਘਸੁੰਨਾਂ ਵਰਗੀ ਹੈ। ਜੀਭ 'ਚ ਹੱਡੀ ਨਹੀਂ ਨਾ ਹੈਗੀ, ਸਾਰਿਆਂ ਨੂੰ ਪਤਾ ਹੈ, ਜੀਭ 'ਚ ਹੱਡੀ ਨਹੀਂ ਹੈ, ਪਰ ਇਹਦੇ ਸ਼ਬਦ ਐਸੇ ਜ਼ਖਮ ਕਰਦੇ ਆ ਕਿ ਹਲੇ ਫੱਟ ਠੀਕ ਹੋ ਜਾਂਦਾ ਹੈ, ਪਰ ਜੀਭ ਐਸਾ ਫੱਟ ਲਾਉਂਦੀ ਹੈ, ਇਹ ਨਹੀਂ ਠੀਕ ਹੁੰਦਾ। ਕਹਿੰਦਾ ਉਹਨਾਂ ਦੀ ਜੀਭ ਮਾਰ ਸੁੱਟਣ ਵਾਲਾ ਬਾਣ ਹੈ।
ਉਹ ਧੋਖੇ ਦੀ ਗੱਲ ਕਰਦੀ ਹੈ।
ਉਹ ਧੋਖੇ ਦੀ ਗੱਲ ਕਰਦੀ ਹੈ।
ਹਰੇਕ ਆਪਣੇ ਮੂੰਹ ਤੋਂ ਆਪਣੇ ਗੁਆਂਢੀ ਨੂੰ ਸ਼ਾਂਤੀ ਆਖਦਾ ਹੈ।
ਆ ਸੁਣਿਓ ਜ਼ਰਾ ਧਿਆਨ ਦੇ ਨਾਲ, ਮੂੰਹ ਤੋਂ ਆਪਣੇ ਗਵਾਂਢੀ ਨੂੰ ਸ਼ਾਂਤੀ ਆਖਦਾ ਹੈ।
ਪਰ ਆਪਣੇ ਦਿਲ ਵਿੱਚ ਉਹ ਉਸ ਦੀ ਤਾੜ ਵਿੱਚ ਲੱਗਿਆ ਹੋਇਆ ਹੈ।
ਪਰ ਮਗਰੋਂ ਬੜੀ ਜਖਣਾ ਪੁੱਟਦਾ ਹੈ। ਅੰਗਰੇਜ਼ੀ ਚ ਕੀ ਲਿਖਿਆ ਹੋਇਆ? Their tongue is an arrow shot out. It speaks deceit. ਧੋਖੇ ਦੀ ਗੱਲ ਕਰਦੀ ਹੈ।
ਬੋਲਦੀ ਕੀ ਹੈ ਜੀਭ? ਧੋਖੇ। One speaks peaceably to his neighbor with his mouth, but in heart he layeth his wait. ਪਰ ਮਗਰੋਂ ਉਹਦੀ ਬੁਰਾਈ ਕਰਦਾ ਹੈ। ਮੂੰਹ ਦੇ ਉੱਤੇ ਬੜਾ ਅੱਛਾ ਹੈ, ਭਾਈ ਜੀ ਬਹੁਤ ਵਧੀਆ, ਬੜੀ ਅੱਛੀ ਕਾਰ ਲਈ ਹੈ, ਮੂੰਹ ਦੇ ਉੱਤੇ ਬਹੁਤ ਤਾਰੀਫਾਂ, ਪਰ ਮਗਰੋਂ ਇਹਦੀ ਕੀ ਜ਼ਰੂਰਤ ਸੀ, ਪੁਰਾਣੀ ਨਾਲ ਨਹੀਂ ਸੀ ਚੱਲ ਸਕਦਾ। ਕਿਸੇ ਨੇ ਕੱਪੜਾ ਵਧੀਆ ਪਾ ਲਿਆ, ਉਹਦੀ ਜਖਣਾ ਪੱਟ ਦੇਣੀ। ਕਿਸੇ ਨੇ ਘਰ ਕੋਈ ਚੀਜ਼ ਲੈ ਆਂਦੀ, ਘਰ ਆ ਕੇ ਵਧਾਈਆਂ ਦੇ ਜਾਣੀਆਂ, ਆਪਣੇ ਘਰ ਜਾ ਕੇ ਮਿੱਟੀ ਪਾਉਣੀ ਚੰਗੀ, ਜਿੱਦਾਂ ਬਰਦਾਸ਼ਤ ਨਹੀਂ ਹੋਇਆ। ਔਰ ਇਹ ਕਿੰਨਾਂ ਦਾ ਕੰਮ ਹੈ? ਚਰਚ ਆਉਣ ਵਾਲਿਆਂ ਦਾ। ਇਹ ਕੌਣ ਕਰਦੇ ਆ? ਚਰਚ ਆਉਣ ਵਾਲੇ। ਲੱਗਦਾ ਐਵੇਂ ਆ ਕਿ ਜਿਵੇਂ ਗਵਾਂਢੀ ਨੇ, ਲੱਗਦਾ ਐਵੇਂ ਜਿਵੇਂ ਭਾਈ ਨੇ, ਪਰ ਮਗਰੋਂ ਜਖਣਾ ਪੁੱਟਣੀ, ਬੁਰਾਈ ਕਰਨੀ। ਇਸ ਲਈ ਕਹਿੰਦਾ ਹਰੇਕ ਆਪਣੇ ਗਵਾਂਢੀ ਤੋਂ ਚੌਕਸ ਰਹੋ, ਹਰੇਕ ਆਪਣੇ ਭਰਾ ਤੇ ਭਰੋਸਾ ਨਾ ਕਰਿਓ। ਹੁਣ ਆਓ ਪਿੱਛੇ 9ਵੇਂ ਅਧਿਆਇ ਦੀ ਚੌਥੀ ਆਇਤ ਦੇ ਵਿੱਚ।
ਤੁਹਾਡੇ ਵਿੱਚੋਂ ਹਰੇਕ ਆਪਣੇ ਗੁਆਂਢੀ ਤੋਂ ਚੌਕਸ ਰਹੇ, ਤੁਸੀਂ ਕਿਸੇ ਭਰਾ ਉੱਤੇ ਭਰੋਸਾ ਨਾ ਰੱਖੋ।
ਹਰੇਕ ਆਪਣੇ ਗਵਾਂਢੀ ਤੇ ਚੌਕਸ ਰਹੇ, ਕੋਈ ਆਪਣੇ ਭਰਾ ਤੇ ਭਰੋਸਾ ਨਾ ਰੱਖੇ।
ਹਰੇਕ ਭਰਾ ਤਾਂ ਦੂਜੇ ਦਾ ਥਾਂ ਖੋਹ ਲੈਂਦਾ ਹੈ।
ਹਰੇਕ ਭਰਾ ਤਾਂ ਦੂਜੇ ਦਾ ਥਾਂ ਖੋਹ ਲੈਂਦਾ ਹੈ, ਜਗ੍ਹਾ ਖੋਹ ਲੈਂਦਾ ਹੈ। ਸਮਝੇ? ਇਸ ਲਈ ਵਚਨ ਜੋ ਸਾਨੂੰ ਸਿਖਾ ਰਿਹਾ, ਉਸ ਸਿੱਖਿਆ ਤੇ ਗੌਰ ਕਰੋ, ਚੌਕਸੀ ਕਰੋ। ਜੋ ਤੁਸੀਂ ਸਾਹਮਣੇ ਹੋ, ਉਹੀ ਬਾਅਦ ਵਿੱਚ ਵੀ ਹੋਵੋ। ਜੋ ਤੁਸੀਂ ਇੱਥੇ ਹੋ, ਉਹੀ ਬਾਅਦ ਚ ਹੋਵੋ। ਇਹ ਹਾਲੇ ਮੈਂ ਬੈਕਗ੍ਰਾਉਂਡ ਬਣਾ ਰਿਹਾ, ਅਸਲੀ ਪੁਆਇੰਟ ਤੇ ਮੈਂ ਅੱਗੇ ਜਾ ਕੇ ਤੁਹਾਡੇ ਨਾਲ ਖੋਲ੍ਹਣੇ ਆ, ਜਸਟ ਤੁਹਾਨੂੰ ਦੱਸਣਾ ਚਾਹ ਰਿਹਾ। ਕਹਿੰਦਾ ਹਰੇਕ ਚੌਕਸ ਰਹੇ, ਕਿਉਂਕਿ ਹਰੇਕ ਭਰਾ ਤਾਂ ਦੂਜੇ ਦਾ ਥਾਂ ਖੋਹ ਲੈਂਦਾ ਹੈ।
ਹਰੇਕ ਗੁਆਂਢੀ ਚੁਗਲਖੋਰ ਹੈ।
ਸਾਰੇ ਬੋਲੋ। ਮੂੰਹ ਤੇ ਬੜੀਆਂ ਸਿਫਤਾਂ ਨੇ, ਮਗਰੋਂ ਚੁਗਲੀਆਂ। ਬੈਠਣਾ ਹੀ ਇਸ ਲਈ ਹੈ ਤਾਂ ਕਿ ਕਿਸੇ ਗੱਲ ਦਾ ਮਜ਼ਾ ਕੀਤਾ ਜਾਏ। ਹਰੇਕ ਗਵਾਂਢੀ ਚੁਗਲਖੋਰ ਹੈ।
ਹਰੇਕ ਆਪਣੇ ਗੁਆਂਢੀ ਨਾਲ ਠੱਠਾ ਮਾਰਦਾ ਹੈ।
ਹਰੇਕ ਆਪਣੇ ਗਵਾਂਢੀ ਨਾਲ ਠੱਠਾ ਮਾਰਦਾ ਹੈ।
ਕੋਈ ਸੱਚ ਨਹੀਂ ਬੋਲਦਾ।
ਤੇ ਕੋਈ ਸੱਚ ਨਹੀਂ ਬੋਲਦਾ।
ਉਹਨਾਂ ਆਪਣੀ ਜੀਭ ਨੂੰ ਝੂਠ ਬੋਲਣਾ ਸਿਖਾ ਲਿਆ ਹੈ।
ਜੀਭ ਨੂੰ ਹੀ ਝੂਠ ਬੋਲਣਾ ਸਿਖਾ ਚੁੱਕੇ ਆ।
ਤੇ ਮੈਨੂੰ ਦੱਸੋ, ਐਸੇ ਲੋਕ ਧਰਮੀ ਠਹਿਰਾਏ ਜਾ ਸਕਦੇ ਆ? ਕਿਉਂਕਿ ਵਚਨ ਕਹਿ ਰਿਹਾ ਕਿ ਧਰਮੀ ਨਿਹਚਾ ਨਾਲ ਜੀਵੇਗਾ। ਧਰਮੀ ਔਰ ਨਿਹਚਾ ਫਲ ਪੈਦਾ ਕਰਦੀ ਹੈ। ਚਰਚ ਆਉਂਦੇ ਆ ਲੋਕ, ਰੂਪ ਦਿਖਾਉਂਦੇ ਨਿਹਚਾਵਾਨਾਂ ਵਾਲਾ, ਪਰ ਫਲ ਦਿਖਾਉਂਦੇ ਆ ਬੇਪਰਤੀਤੀ ਵਾਲੇ। ਦੇਖੋ, ਨਿਹਚਾ ਦੇ ਲਈ, ਵਿਸ਼ਵਾਸ ਦੇ ਲਈ ਜਾਂ ਧਰਮੀ ਹੋਣ ਦੇ ਲਈ ਦੋ ਸ਼ਬਦ ਹਨ। ਇੱਕ ਆ ਜਸਟੀਫਿਕੇਸ਼ਨ ਤੇ ਇੱਕ ਆ ਰਾਈਚੀਅਸਨੈਸ। ਕਿੰਨੇ ਲੋਕ ਸਮਝ ਪਾਏ ਹੋ? ਜਸਟੀਫਿਕੇਸ਼ਨ ਅਤੇ ਰਾਈਚੀਅਸਨੈਸ ਇਹ ਸਿਮਿਲਰ ਵਰਡ ਆ, ਕਿਉਂਕਿ ਜਸਟੀਫਿਕੇਸ਼ਨ ਦਾ ਮਤਲਬ ਵੀ ਧਰਮੀ ਠਹਿਰਾਇਆ ਜਾਣਾ ਹੁੰਦਾ ਤੇ ਰਾਈਚੀਅਸਨੈਸ ਦਾ ਮਤਲਬ ਹੁੰਦਾ ਧਰਮ। ਜਸਟੀਫਿਕੇਸ਼ਨ ਦਾ ਮਤਲਬ ਆ ਕਿ ਬੰਦਾ ਧਰਮੀ ਠਹਿਰਾਇਆ ਜਾ ਚੁੱਕਾ ਹੈ, ਖੁਦਾ ਹੁਣ ਉਹਦੇ ਪਾਪਾਂ ਦਾ ਲੇਖਾ ਜੋਖਾ ਖਤਮ ਕਰ ਚੁੱਕਾ ਹੈ। ਤੇ ਰਾਈਚੀਅਸਨੈਸ ਦਾ ਮਤਲਬ, ਮੇਰੀਓ ਭੈਣੋ ਧਿਆਨ ਦੇ ਨਾਲ ਸੁਣੋ, ਰਾਈਚੀਅਸਨੈਸ ਦੀ ਸ਼ੁਰੂਆਤ ਹੁੰਦੀ ਹੈ, ਮੈਂ ਲਿਖ ਦਵਾਂ, ਵੱਡਾ ਵੱਡਾ ਕਰਕੇ ਲਿਖਾਂਗਾ, RIGHT। ਇਹ ਕੀ ਹੈ? ਰਾਈਟ। ਰਾਈਟ ਤੋਂ ਹੀ ਅੱਗੇ ਰਾਈਚੀਅਸਨੈਸ ਸ਼ੁਰੂ ਹੁੰਦੀ ਹੈ। ਰਾਈਚੀਅਸਨੈਸ, ਪਹਿਲਾ ਵਰਡ ਕੀ ਹੈ? ਰਾਈਟ। ਔਰ ਰਾਈਚੀਅਸਨੈਸ ਉਹਦੀ ਹੈ ਜਿਹੜਾ ਰਾਈਟ ਹੈ ਵਿਦ ਗੋਡ। ਰਾਈਚੀਅਸਨੈਸ ਕਿਹਦੀ ਹੈ? ਜਿਹੜਾ ਖੁਦਾ ਦੇ ਨਾਲ ਸਹੀ ਹੈ। ਖੁਦਾ ਦੇ ਨਾਲ ਸਹੀ ਹੋਣ ਲਈ ਤੁਹਾਨੂੰ ਸਭ ਤੋਂ ਪਹਿਲਾਂ ਆਪਣੀ ਜੀਭ ਨੂੰ ਸਹੀ ਗੱਲਾਂ ਸਿਖਾਉਣੀਆਂ ਪੈਣੀਆਂ। ਆਪਣੀ ਜੀਭ ਨੂੰ ਸਹੀ ਗੱਲਾਂ। ਕਹਿੰਦਾ, ਪੜ੍ਹੋ ਜਰਾ ਉਹ ਲਾਈਨ, ਉਹਨਾਂ ਨੇ ਕੀ ਕੀਤਾ ਹੋਇਆ? ਉਹਨਾਂ ਨੇ
ਉਹਨਾਂ ਆਪਣੀ ਜੀਭ ਨੂੰ ਝੂਠ ਬੋਲਣਾ ਸਿਖਾ ਲਿਆ ਹੈ।
ਉਹਨਾਂ ਨੇ ਆਪਣੀ ਜੀਭ ਨੂੰ ਬੋਲਣਾ ਹੀ ਝੂਠ ਹੈ, ਕਰਨੀ ਹੀ ਚੁਗਲੀ ਹੈ, ਕਰਨੀ ਬੁਰਿਆਈ ਹੈ, ਜੋ ਮਰਜ਼ੀ ਹੋ ਜਾਵੇ, ਕੋਈ ਜਿੰਨਾ ਮਰਜ਼ੀ ਗਲਤ ਹੋ ਜਾਵੇ, ਜਿਹਦੇ ਪਾਪਾਂ ਦੀ ਫਾਈਲ ਬੰਦ ਹੋ ਗਈ ਹੈ, ਉਹ ਦੁਬਾਰਾ ਪਾਪ ਕਰਨ ਬਾਰੇ ਨਹੀਂ ਸੋਚਦਾ। ਜਿਹਦੇ ਪਾਪ ਯਿਸੂ ਨੇ ਮਾਫ ਕੀਤੇ, ਉਹ ਔਰਤ ਜਿਹਨੂੰ ਸਾਰੇ ਫੱਕੀ ਫਰੀਸੀ ਪਥਰਾਓ ਕਰਨਾ ਚਾਹੁੰਦੇ ਸਨ, ਕੀ ਕਿਹਾ ਉਹਨੇ? ਜਾ, ਮੈਂ ਵੀ ਤੈਨੂੰ ਮਾਫ ਕੀਤਾ, ਦੁਬਾਰਾ ਪਾਪ ਨਾ ਕਰੀਂ। ਉਸ ਅਧਰੰਗੀ ਨੂੰ ਕੀ ਕਿਹਾ? ਪੁੱਤਰਾ ਉੱਠ, ਤੇਰੇ ਪਾਪ ਮਾਫ ਹੋਏ। ਫੇਰ ਪਾਪ, ਜਿਹਦੇ ਪਾਪ ਮਾਫ ਹੋ ਗਏ ਆ, ਉਹਨੂੰ ਅੱਗੇ ਨਵੀਂ ਫਾਈਲ ਖੋਲਣ ਲਈ ਮਸੀਹ ਨਹੀਂ ਆਖਦਾ ਕਿ ਹੁਣ ਨਵੀਂ ਫਾਈਲ ਪਾਪਾਂ ਦੀ ਸ਼ੁਰੂ ਕਰ ਲਓ।
ਜਿਹਦੇ ਪਾਪ ਮਾਫ ਕਰ ਦਿੱਤੇ ਉਹਨੇ, ਉਹਨੂੰ ਇਹੀ ਹਦਾਇਤ ਆ ਕਿ ਤੂੰ ਹੁਣ ਦੁਬਾਰਾ ਪਾਪ ਨਾ ਕਰੀਂ। ਔਰ ਜੇਕਰ ਪਾਪ ਤੋਂ ਬਚਣਾ ਆ ਤੇ ਆਪਣੀ ਜੀਭ ਨੂੰ ਵਚਨ ਸਿਖਾਓ। ਆਪਣੀ ਜੀਭ ਨੂੰ ਵਚਨ ਸਿਖਾਓ। ਚਰਚ ਚਾਹੇ ਜਿਹੜਾ ਮਰਜ਼ੀ ਅਟੈਂਡ ਕਰੋ, ਦੁਨੀਆ ਦਾ ਕੋਈ ਵੀ ਚਰਚ ਅਟੈਂਡ ਕਰੋ, ਜਦ ਤੱਕ ਇਹ ਕਾਬੂ 'ਚ ਨਹੀਂ ਨਾ ਹੈਗੀ, ਤੁਹਾਡੀ ਯਾਤਰਾ, ਤੁਹਾਡੇ ਚਰਚ, ਤੁਹਾਡੇ ਫਾਸਟ ਕਿਸੇ ਕੰਮ ਦੇ ਨਹੀਂ ਹੈਗੇ। ਤੁਹਾਡਾ ਇਹ ਹੀ ਨਹੀਂ ਵੱਸ 'ਚ ਹੈਗਾ। ਟਕੇ ਕੁ ਜਿੰਨੀ ਆਏ, ਇਹੀ ਨਹੀਂ ਕਾਬੂ 'ਚ। ਐਡੀ ਵੱਡੀ ਕਾਰ ਕਾਬੂ ਕਰ ਲੈਂਦੇ ਆ, ਚਾਰ ਬਿਸਵਿਆਂ ਦਾ ਘਰ ਕਾਬੂ 'ਚ ਕਰਕੇ ਚਲਾ ਲੈਂਦੇ ਆ, ਪਰ ਆਹ ਨਹੀਂ ਕਾਬੂ 'ਚ ਹੁੰਦੀ। ਔਰ ਜਿਹਦੀ ਜੀਭ ਕਾਬੂ 'ਚ ਨਹੀਂ ਹੈ, ਉਹ ਹਾਲੇ ਧਰਮੀ ਠਹਿਰਾਇਆ ਨਹੀਂ ਗਿਆ। ਕਿਉਂਕਿ ਮੈਂ ਤੁਹਾਨੂੰ ਗੱਲ ਕੀਤੀ ਸੀ ਕਿ ਇਹ ਅੰਜੀਲ ਪਾਵਰ ਆ ਮੁਕਤੀ ਦੀ, ਔਰ ਮੁਕਤ ਹੋਣ ਦਾ ਮਤਲਬ ਆ ਆਪਣੀ ਕਾਰ ਚੋਂ ਹਰ ਇੱਕ ਗਲਤ ਫਰੈਂਡ ਨੂੰ ਉਤਾਰ ਦੇਣਾ। ਮੁਕਤ ਹੋਣ ਦਾ ਮਤਲਬ ਆਪਣੀ ਕਾਰ ਵਿੱਚੋਂ, ਆਪਣੀ ਜ਼ਿੰਦਗੀ ਵਿੱਚੋਂ ਹਰ ਇੱਕ ਉਸ ਸ਼ੈਤਾਨੀ ਦੋਸਤ ਨੂੰ ਉਤਾਰ ਦੇਣਾ। ਕੀ ਚੁਗਲੀ ਨੂੰ ਸਵਰਗ ਵਿੱਚ ਕਬੂਲੀਅਤ ਹੈਗੀ ਆ? ਸਵਰਗ ਵਿੱਚ ਇਹਨੂੰ ਕਬੂਲ ਕੀਤਾ ਜਾਂਦਾ ਕਿ ਤੁਹਾਡਾ ਚੁਗਲੀ ਕਰਨ ਵਾਲਾ ਨੇਚਰ ਆ, ਬਹੁਤ ਅੱਛਾ ਹੈ? ਇਹਨੂੰ ਆਪਣੀ ਜ਼ਿੰਦਗੀ ਚੋਂ ਕੱਢੋ। ਨਿੰਦਾ ਕਰਦੇ ਰਹਿਣਾ ਕਿਸੇ ਨਾ ਕਿਸੇ ਦੀ। ਅੱਛਾ, ਕਈ ਲੋਕਾਂ ਦੀ ਗੱਲ ਵਚਨ ਨਾਲ ਨਹੀਂ ਸ਼ੁਰੂ ਹੁੰਦੀ। ਇਕੱਠੇ ਤੇ ਹੋਣਾ ਹੈ, ਪਰ ਗੱਲ ਵਚਨ ਨਾਲ ਨਹੀਂ ਸ਼ੁਰੂ ਹੋਣੀ। ਗੱਲ ਹੋਣੀ ਆ ਕਿਸੇ ਦਾ ਪੁਆਇੰਟ ਉਠਾ ਕੇ, ਕਿਸੇ ਦੇ ਘਰ ਦਾ ਮਸਲਾ, ਕਿਸੇ ਦੀ ਜ਼ਿੰਦਗੀ ਦਾ ਮਸਲਾ, ਕੋਈ ਨਾ ਕੋਈ ਮਸਲਾ ਉਠਾ ਕੇ ਹੀ ਗੱਲ ਸ਼ੁਰੂ ਹੋਣੀ ਆ। ਉਵੇਂ ਸਿੱਧੀ ਸਿੱਧੀ ਗੱਲ ਨਹੀਂ ਕਿ ਇਸ ਵਾਰ ਮੈਸੇਜ ਬਹੁਤ ਅੱਛਾ ਹੋਇਆ ਸੀ, ਮੈਨੂੰ ਤਾਂ ਬਹੁਤ ਬਰਕਤ ਮਿਲੀ, ਮੈਨੂੰ ਤੇ ਇਦਾਂ ਲੱਗ ਰਿਹਾ ਜਿੱਦਾਂ ਮੈਂ ਨਹਾ ਕੇ ਆਈ ਹਾਂ ਚਰਚ ਵਿੱਚੋਂ ਜਾਂ ਨਹਾ ਕੇ ਆਇਆ। ਇਵੇਂ ਦੀ ਗੱਲ ਨਹੀਂ ਸ਼ੁਰੂ ਕਰਨੀ। ਅੱਜ ਦੇਖਿਆ ਫਲਾਨੀ ਕਿੱਦਾਂ ਉਛਲ ਉਛਲ ਕੇ ਆਮੀਨ ਕਹਿ ਰਹੀ ਸੀ। ਤਾਂ ਕੋਈ ਟੇਢੀ ਜਿਹੀ ਗੱਲ ਕਰਨੀ ਹੈ। ਇਹ ਧਰਮੀਆਂ ਦਾ ਕੰਮ ਨਹੀਂ ਹੈ, ਇਹ ਉਹਨਾਂ ਲੋਕਾਂ ਦਾ ਕੰਮ ਆ ਜਿਨ੍ਹਾਂ ਦਾ ਅੰਤःਕਰਨ ਤੱਤੇ ਲੋਹੇ ਨਾਲ ਦਾਗਿਆ ਹੋਇਆ। ਜਰਾ ਹੁਣ ਇਹ ਮਸਲਾ ਉੱਠਿਆ ਆ, ਆਓ ਜਰਾ ਇਹਦੇ ਉੱਤੇ ਹੋਰ ਥੋੜ੍ਹਾ ਜਿਹਾ ਜ਼ੋਰ ਪਾ ਲਈਏ ਨਾ। 13ਵਾਂ ਅਧਿਆਇ ਦੀ 23 ਆਇਤ, ਜਰਾ ਸੋਚੋ ਇਸ ਗੱਲ ਦੇ ਉੱਤੇ। 23 ਆਇਤ।
ਭਲਾ ਹਬਸ਼ੀ ਆਪਣੀ ਖੱਲ ਨੂੰ ਜਾਂ ਚਿੱਤਾ ਆਪਣੇ ਦਾਗਾਂ ਨੂੰ ਬਦਲ ਸਕਦਾ ਹੈ?
ਰੁਕੋ ਜਰਾ, ਪਹਿਲਾਂ ਦੱਸੋ ਹਬਸ਼ੀ ਕਿਹਨੂੰ ਕਹਿੰਦੇ ਆ? ਅਫਰੀਕਨ ਲੋਕ, ਕਾਲੇ ਲੋਕ।
ਕੀ ਲਿਖਿਆ ਹੋਇਆ? ਇੱਕ ਇੱਕ ਲਾਈਨ ਹੀ ਬੋਲ ਲਓ। ਭਲਾ ਹਬਸ਼ੀ ਆਪਣੀ ਖੱਲ ਨੂੰ ਬਦਲ ਸਕਦਾ? ਜਿੰਨਾ ਮਰਜ਼ੀ ਉਹਨੂੰ ਮਣ ਮਣ ਸਾਬਣ ਲਾ ਦਿਓ, ਈਵਨ ਉਹ ਤੇ ਖਿੰਗਰ ਚਲਾ ਦਿਓ, ਝਾਵਾਂ, ਕੀ ਹਬਸ਼ੀ ਦੀ ਖੱਲ ਬਦਲ ਸਕਦੀ ਹੈ? ਉਹਨੇ ਕਾਲੇ ਦਾ ਕਾਲਾ ਹੀ ਰਹਿਣਾ। ਅਗਲੀ ਗੱਲ, ਚੀਤਾ। ਚੀਤੇ ਦੇ ਉੱਤੇ ਕੀ ਆ? ਦਾਗ। ਦੇਖੇ ਕਦੇ ਚੀਤੇ ਦੇ ਉੱਤੇ ਦਾਗ? ਡਾਟਸ ਹੁੰਦੇ ਆ ਨਾ। ਕੀ ਚੀਤਾ ਆਪਣੇ ਦਾਗ ਹਟਾ ਸਕਦਾ ਹੈ? ਕਿ ਮੈਨੂੰ ਬਾਡੀ ਪਲੇਨ ਚਾਹੀਦੀ ਹੈ, ਮੇਰੇ ਦਾਗ ਲੱਗੇ ਹੋਏ ਆ, ਚਲੋ ਮੈਂ ਆਪਣੇ ਦਾਗ ਹਟਾਉਣਾ ਆ, ਕਿਸੇ ਪਾਰਲਰ ਜਾ ਕੇ ਤੇ ਉਹਨੂੰ ਕਹਿਣਾ ਆ ਕਿ ਕੋਈ ਐਸਾ ਸਾਬਣ ਦਿਓ ਜਿਹਦੇ ਨਾਲ ਮੇਰੇ ਦਾਗ ਖਤਮ ਹੋ ਜਾਣ। ਕੀ ਚੀਤੇ ਦੇ ਦਾਗ ਖਤਮ ਹੋ ਸਕਦੇ ਆ? ਨਾ ਹਬਸ਼ੀ ਦੀ ਖੱਲ ਬਦਲੀ ਜਾ ਸਕਦੀ ਆ ਤੇ ਨਾ ਚੀਤੇ ਦੇ ਦਾਗ ਹਟਾਏ ਜਾ ਸਕਦੇ ਆ। ਅੱਗੇ।
ਤਾਂ ਤੂੰ ਵੀ ਭਲਾਈ ਕਰ ਸਕਦਾ ਹੈ।
ਜੇਕਰ ਹਬਸ਼ੀ ਦੀ ਖੱਲ ਬਦਲ ਸਕਦੀ ਹੈ ਤੇ ਚੀਤੇ ਦੇ ਦਾਗ ਬਦਲ ਸਕਦੇ ਆ, ਤੇ ਤੂੰ ਵੀ ਭਲਾਈ ਕਰ ਸਕਦਾ ਹੈ। ਅੱਗੇ।
ਜਿਹਨੇ ਬੁਰਾਈ ਸਿੱਖੀ ਹੈ।
ਜਿਹਨੇ ਸਿੱਖੀ ਬੁਰਿਆਈ ਆ। ਸ਼ਾਇਦ ਤੁਹਾਨੂੰ ਲਿਖਤ ਸਮਝ ਲੱਗ ਗਈ ਹੈ ਹੁਣ। ਜਿੰਨੇ ਸਿੱਖੀ ਬੁਰਿਆਈ ਹੈ, ਉਹ ਕਦੇ ਭਲਾਈ ਨਹੀਂ ਕਰ ਸਕਦਾ, ਭਲਾਈ ਬੋਲ ਨਹੀਂ ਸਕਦਾ। ਮੇਰੇ ਨਾਲ ਹੋ ਭਾਈਓ? ਖੁਦਾਵੰਦ ਤੁਹਾਨੂੰ ਬਰਕਤ ਦੇ। ਚੀਤਾ ਆਪਣੇ ਡਾਟਸ ਨਹੀਂ ਬਦਲ ਸਕਦਾ, ਹਬਸ਼ੀ ਆਪਣੀ ਖੱਲ ਨਹੀਂ ਬਦਲ ਸਕਦਾ, ਅਤੇ ਜਿੰਨੇ ਬੁਰਿਆਈ ਕਰਨੀ ਸਿੱਖੀ ਆ, ਉਹ ਕਦੇ ਭਲਾਈ ਨਹੀਂ ਕਰ ਸਕਦਾ। ਉਹਦੇ ਅੰਦਰੋਂ ਭਲਾਈ ਪ੍ਰੋਡਿਊਸ ਨਹੀਂ ਹੋਣੀ। ਪਾਦਰੀ ਚਾਹੇ ਉਹਦੀ ਨੱਕ ਦੇ ਥੱਲੇ ਬਾਈਬਲ ਬੰਨ੍ਹ ਕੇ ਭੇਜ ਦੇਵੇ, ਉਹਦੇ ਕੋਲੋਂ ਭਲਾਈ, ਕਿਉਂਕਿ ਉਹਨੇ ਸਿਖਾਇਆ ਹੀ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਹੈ। ਉਹਦੇ ਅੰਦਰੋਂ ਕੋਈ ਭਲੀ ਗੱਲ ਨਿਕਲਦੀ ਹੀ ਨਹੀਂ ਆ, ਕਿਉਂਕਿ ਬਾਈਬਲ ਆਖਦੀ ਆ, ਭਲਾ ਮਨੁੱਖ ਭਲੇ ਖਜ਼ਾਨੇ ਚੋਂ ਭਲੀਆਂ ਗੱਲਾਂ ਕੱਢਦਾ ਅਤੇ ਬੁਰਾ ਮਨੁੱਖ ਬੁਰੇ ਖਜ਼ਾਨੇ ਚੋਂ ਬੁਰੀਆਂ। ਤੇ ਜਿਹਦੇ ਖਜ਼ਾਨੇ ਵਿੱਚ ਬੁਰਿਆਈ ਭਰੀ ਹੋਈ ਆ, ਉਹ ਭਲਾਈ ਕਰ ਨਹੀਂ ਸਕਦਾ, ਉਹਦੇ ਕੋਲੋਂ ਭਲਾ ਨਹੀਂ ਬੋਲ ਹੋਣਾ। ਔਰ ਐਸੇ ਲੋਕ ਬੇਸ਼ੱਕ ਚਰਚ ਵਿੱਚ ਹਾਜ਼ਰੀਆਂ ਲਾਉਂਦੇ ਆ, ਉਹ ਕਦੇ ਧਰਮੀ ਨਹੀਂ ਹੋ ਸਕਦੇ। ਉਹ ਨਹੀਂ ਧਰਮੀ ਠਹਿਰ ਸਕਦੇ, ਕਿਉਂਕਿ ਧਰਮੀ ਠਹਿਰਾਏ ਜਾਣ ਦਾ ਮਤਲਬ ਹੈ ਤੁਹਾਡੇ ਪਿਛਲੇ ਪਾਪਾਂ ਦੀ ਫਾਈਲ ਬੰਦ ਹੋ ਗਈ ਹੈ, ਤੁਸੀਂ ਅੱਗੇ ਤੋਂ ਦੁਬਾਰਾ ਪਾਪ ਨਹੀਂ ਕਰਨਾ। ਚੁਗਲੀ ਪਹਿਲਾਂ ਚੱਲਦੀ ਸੀ, ਹੁਣ ਨਹੀਂ ਚੱਲਣੀ। ਗਾਲਾਂ ਪਹਿਲਾਂ ਚੱਲਦੀਆਂ ਸੀ, ਹੁਣ ਨਹੀਂ ਚੱਲਣੀਆਂ, ਕਿਉਂਕਿ ਜਿਹੜੇ ਮਸੀਹ ਵਿੱਚ ਹਨ, ਉਹ ਨਵੀਂ ਸ੍ਰਿਸ਼ਟੀ ਹਨ। ਅੰਗਰੇਜ਼ੀ 'ਚ ਕੀ ਲਿਖਿਆ ਹੈ? New creation. ਬੋਲੋ ਮੇਰੇ ਨਾਲ ਅੰਗਰੇਜ਼ੀ 'ਚ, ਨਿਊ ਕ੍ਰੀਏਸ਼ਨ। ਔਰ ਨਿਊ ਕ੍ਰੀਏਸ਼ਨ ਦਾ ਮਤਲਬ ਮੇਡ ਅਪ ਨਹੀਂ ਹੁੰਦਾ। ਮੇਡ ਅਪ ਦਾ ਮਤਲਬ ਹੁੰਦਾ ਆ ਕੋਈ ਇੱਕ ਚੀਜ਼ ਤੋਂ ਤੁਸੀਂ ਦੂਸਰੀ ਚੀਜ਼ ਨੂੰ ਘੜ ਲਿਆ ਜਾਂ ਬਣਾ ਲਿਆ। ਮਿੱਟੀ ਤੋਂ ਇੱਟ ਬਣ ਗਈ, ਮਿੱਟੀ ਤੋਂ ਮੂਰਤੀ ਬਣ ਗਈ। ਇਹਨੂੰ ਕ੍ਰੀਏਸ਼ਨ ਨਹੀਂ ਕਹਿੰਦੇ, ਇਹਨੂੰ ਮੂਰਤੀ ਕਹਿੰਦੇ ਆ। ਸਮਝੇ? ਪਰ ਖੁਦਾ ਤੁਹਾਡੇ ਅੰਦਰ ਕੁਝ ਬਣਾਉਂਦਾ ਨਹੀਂ ਹੈ, ਤੁਹਾਡੇ ਅੰਦਰ ਰਚਦਾ ਆ। ਔਰ ਰਚਨਾ ਹਮੇਸ਼ਾ ਲੋਗੋਜ਼ ਕਰਦਾ ਆ। ਤੁਹਾਨੂੰ ਸਮਝ ਨਹੀਂ ਆਈ? ਰਚਨਾ ਕੌਣ ਕਰਦਾ ਆ? ਲੋਗੋਜ਼। ਅਤੇ ਲੋਗੋਜ਼ ਕ੍ਰਾਈਸਟ ਹੈ ਔਰ ਕ੍ਰਾਈਸਟ ਮਸਹ ਹੈ, ਅਨੋਇੰਟਿੰਗ ਹੈ। ਔਰ ਜਦ ਇੱਕ ਵਿਸ਼ਵਾਸੀ ਦੇ ਅੰਦਰ ਵਚਨ ਦੀ ਅਨੋਇੰਟਿੰਗ ਆਉਂਦੀ ਹੈ, ਤਾਂ ਉਹਦੇ ਅੰਦਰ ਇੱਕ ਕ੍ਰੀਏਸ਼ਨ ਸ਼ੁਰੂ ਹੋ ਜਾਂਦੀ ਹੈ। ਕਿੰਨੇ ਲੋਕ ਸਮਝ ਪਾਏ ਹੋ? ਖੁਦਾ ਤੁਹਾਨੂੰ ਬਰਕਤ ਦੇ।